ਯੋਗ ਗੁਰੂ ਰੂਪ ਸਾਧ ਸੰਗਤ ਜੀਓ, ਸਨਿਮਰ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਪਰਮ ਸ਼ਕਤੀ ਜੋ ਜਗਤ ਦਾ ਮੂਲ ਹੈ, ਉਹਨੂੰ ਗੁਰੂ ਨਾਨਕ ਨੇ ਸੱਚ ਕਿਹਾ ਤੇ ਸੱਚ ਵਿੱਚ ਲੀਨ ਹੋਣ ਲਈ, ਸੱਚ ਨਾਲ ਸੰਬੰਧ ਜੋੜਨ ਲਈ ਸਚਿਆਰ ਹੋਣਾ। ਤੋ ਸਚਿਆਰ ਕਿਵੇਂ ਹੋਈਏ, ਇੱਕ ਪ੍ਰਸ਼ਨ। ਸਚਿਆਰ ਹੋਏ ਬਿਨਾ ਕੋਈ ਧਰਮੀ ਨਹੀਂ, ਤੇ ਸਚਿਆਰ ਹੋਏ ਬਿਨਾ ਕਿਸੇ ਕੋਲ ਰਸ ਤੇ ਆਨੰਦ ਵੀ ਨਹੀਂ। ਕਿਉ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ। ਪਾਲ ਕਹਿੰਦੇ ਨੇ ਦੀਵਾਰ ਨੂੰ, ਕੰਧ ਨੂੰ। ਸੱਚ ਤੇ ਸਾਡੇ ਵਿਚਕਾਰ ਦੀਵਾਰ ਕੀ ਹੈ? ਕੂੜ। ਜੋ ਨਹੀਂ ਹੈ ਉਸ ਨੂੰ ਮੰਨ ਲੈਣਾ, ਜੋ ਨਹੀਂ ਹੈ ਉਸ ਨੂੰ ਬਿਆਨ ਕਰਨਾ, ਜੋ ਨਹੀਂ ਹੈ ਉਸ ਨੂੰ ਵੇਖਣਾ ਤੇ ਸੁਣਨਾ ਤੇ ਸੋਚਣਾ, ਇਹ ਝੂਠ ਹੈ। ਇਹ ਝੂਠ ਹੀ ਦੀਵਾਰ ਹੈ, ਇਹ ਕੂੜ ਹੀ ਦੀਵਾਰ ਹੈ। ਸਾਡੀ ਕਲਪਨਾ ਹੈ, ਇਸ ਨੂੰ ਅਸੀਂ ਜਨਮ ਦਿੱਤਾ ਹੈ। ਤੋ ਇਹ ਕੂੜ ਦੀ ਦੀਵਾਰ, ਇਹ ਪਾਲ ਕਿਵੇਂ ਟੁੱਟੇ? ਮਹਾਰਾਜ ਨੇ ਇੱਕ ਪੰਕਤੀ 'ਚ ਜੋ ਜਵਾਬ ਦਿੱਤਾ ਹੈ, ਉਸ ਦਾ ਦੂਸਰੀ ਪੌੜੀ ਦੇ ਵਿੱਚ ਖੁਲਾਸਾ ਕੀਤਾ ਹੈ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਹੁਕਮ ਦੀ ਰਜ਼ਾ ਵਿੱਚ ਚੱਲਣਾ, ਜੋ ਨਾਲ ਲਿਖਿਆ ਹੋਇਆ ਹੈ, ਇਹਦੇ ਨਾਲ ਮਨੁੱਖ ਸਚਿਆਰ ਹੋ ਜਾਂਦਾ ਹੈ। ਚੁੱਪ ਧਾਰਨ ਕਰਨ ਨਾਲ, ਤੀਰਥਾਂ ਦੇ ਰਟਣ ਨਾਲ, ਜਾਂ ਬਹੁਤਾ ਧਨ ਸੰਪਦਾ ਪਦਾਰਥ ਇਕੱਠੇ ਕਰਨ ਨਾਲ, ਜਾਂ ਬਹੁਤੀ ਸਿਆਣਪ ਇਕੱਠੀ ਕਰਨ ਨਾਲ ਮਨੁੱਖ ਸਚਿਆਰ ਨਹੀਂ ਆਉਂਦਾ। ਹੁਕਮ ਦੀ ਰਜ਼ਾ ਵਿੱਚ ਚੱਲ ਕੇ ਮਨੁੱਖ ਸਚਿਆਰ ਹੁੰਦਾ ਹੈ। ਹੁਣ ਹੁਕਮ ਕੀ ਹੈ? ਇੱਥੇ ਹੁਕਮ ਦੇ ਅੱਖਰੀ ਅਰਥ ਨੇ ਮਰਿਆਦਾ, ਅਸੂਲ, ਵਿਧੀ, ਵਿਧਾਨ, ਜੋ ਪਰਿਪੂਰਨ ਪ੍ਰਮਾਤਮਾ ਨੇ ਜਗਤ ਦੀ ਸਿਰਜਣਾ ਦੇ ਵਿੱਚ ਰਾਇਜ ਕੀਤੀ ਹੋਈ ਹੈ। ਵਿਧਾਨ, ਵਿਧੀ, ਅਸੂਲ, ਮਰਿਆਦਾ। ਚੂੰਕਿ ਇਸ ਮਰਿਆਦਾ ਨੂੰ ਕੋਈ ਬਦਲ ਨਹੀਂ ਸਕਦਾ, ਇਸ ਵਾਸਤੇ ਕਹਿ ਦਿੱਤਾ ਗਿਆ ਹੁਕਮ। ਇਸ ਹੁਕਮ ਦੀ ਕੋਈ ਅਦੂਲੀ ਨਹੀਂ ਕਰ ਸਕਦਾ।
ਪਰਮਾਤਮਾ ਨੇ ਅਗਨੀ ਦਾ ਸੁਭਾਅ ਗਰਮ ਬਣਾ ਦਿੱਤਾ ਹੈ ਤੇ ਹੁਣ ਲੱਖ ਵੀ ਕੋਸ਼ਿਸ਼ ਕਰੋ, ਅੱਗ ਆਪਣਾ ਸੁਭਾਅ ਨਹੀਂ ਬਦਲ ਸਕਦੀ। ਹੁਕਮ ਹੈ, ਮਰਿਆਦਾ ਹੈ। ਜੋ ਮਨੁੱਖ ਦੇ ਯਤਨ ਨਾਲ, ਉਪਰਾਲੇ ਨਾਲ ਤਬਦੀਲ ਨਾ ਹੋ ਸਕੇ, ਉਹ ਹੁਕਮ ਹੈ, ਉਹ ਮਰਿਆਦਾ ਹੈ। ਬੰਦੇ ਦੇ ਬਣਾਏ ਹੋਏ ਅਸੂਲ, ਮਰਿਆਦਾ ਬਦਲੇ ਜਾ ਸਕਦੇ ਨੇ, ਕਿਉਂਕਿ ਬੰਦੇ ਦੇ ਅਸੂਲ ਅੱਜ ਜ਼ਿੰਦਗੀ ਤੇ ਪੂਰੇ ਉਤਰਦੇ ਨੇ, ਕੱਲ੍ਹ ਨਹੀਂ ਉਤਰਦੇ। ਜੈਸੇ 5 ਸਾਲ ਦਾ ਇੱਕ ਬੱਚਾ ਜੋ ਕੱਪੜੇ ਪਹਿਨ ਰਿਹਾ ਹੈ, ਉਹੀ ਬੱਚਾ ਅੱਜ 25-30 ਸਾਲ ਦਾ ਹੋ ਗਿਆ ਹੈ ਤੇ ਉਹੀ ਕੱਪੜੇ ਉਸ ਨੂੰ ਪਹਿਨਣ ਵਾਸਤੇ ਦੇਈਏ ਤਾਂ ਉਹ ਤੇ ਹੁਣ ਉਸਦੇ ਬਦਨ ਦੇ ਚ ਨਹੀਂ ਆਉਂਦੇ। ਪਰ ਜ਼ਬਰਦਸਤੀ ਕਰੀਏ ਤੇ ਆਖੀਏ ਤੂੰ ਪਹਿਨਦਾ ਰਿਹਾ ਹੈ, ਤੂੰ ਪਾਏ ਨੇ, ਤੇ ਜਦ ਤੂੰ ਪਹਿਨਦਾ ਰਿਹਾ ਤੇ ਹੁਣ ਤੈਨੂੰ ਕੀ ਇਤਰਾਜ਼ ਹੈ, ਤੂੰ ਹੁਣ ਕਿਉਂ ਨਹੀਂ ਪਹਿਨਦਾ? ਪਰ ਉਸ ਦੀ ਮਜਬੂਰੀ ਕੌਣ ਸਮਝੇ? ਹੁਣ ਉਹ ਬੱਚਾ ਜਵਾਨ ਹੈ, ਕੱਪੜੇ ਬਚਪਨੇ ਦੇ ਸਨ, ਅੱਜ ਤਨ ਨੂੰ ਨਹੀਂ ਆਉਂਦੇ। ਮਨੁੱਖ ਦੇ ਅਸੂਲ ਵੀ ਇਸੇ ਤਰ੍ਹਾਂ ਨੇ। ਮਨੁੱਖ ਅੱਗੇ ਲੰਘ ਜਾਂਦਾ ਹੈ, ਅਸੂਲ ਆਪਣੀ ਥਾਂ ਤੇ ਪਏ ਰਹਿ ਜਾਂਦੇ ਨੇ, ਤਾਂ ਫਿਰ ਅਸੂਲ ਬਦਲਨੇ ਪੈਂਦੇ ਨੇ, ਤਬਦੀਲ ਕਰਨੇ ਪੈਂਦੇ ਨੇ। ਸਾਰੀ ਦੁਨੀਆ ਦੇ ਜੋ ਰਾਸ਼ਟਰੀ ਵਿਧਾਨ ਹੈ, ਰਾਜਨੀਤੀ ਦੇ ਅਸੂਲ ਨੇ, ਉਹਦੇ 'ਚ ਤਰਮੀਮ ਕਰਨੀ ਪੈਂਦੀ ਹੈ ਗਾਹੇ ਬਗਾਹੇ। ਹਿੰਦੁਸਤਾਨ ਦਾ ਜੋ ਰਾਸ਼ਟਰੀ ਵਿਧਾਨ ਹੈ ਨਾ, ਉਹਦੇ ਵਿੱਚ ਹੀ ਦਰਜਨਾਂ ਦਫਾ ਤਬਦੀਲੀ ਹੋ ਚੁੱਕੀ ਹੈ ਔਰ ਪਤਾ ਨਹੀਂ ਹੋਰ ਕਿਤਨੀ ਦਫਾ ਕਰਨਗੇ। ਇਸ ਤਰ੍ਹਾਂ ਬੰਦਾ ਜੋ ਸਮਾਜ ਦੇ ਨਿਯਮ ਬਣਾ ਲੈਂਦਾ, ਬਦਲਨੇ ਪੈ ਜਾਂਦੇ ਨੇ। ਆਪਣੀ ਪਾਰਟੀ ਦੇ ਕੋਈ ਨਿਯਮ ਬਣਾ ਲੈਂਦਾ, ਅਸੂਲ ਬਣਾ ਲੈਂਦਾ, ਵਕਤ ਦੇ ਨਾਲ ਉਹਦੇ 'ਚ ਤਰਮੀਮ ਕਰਨੀ ਪੈਂਦੀ ਹੈ, ਸੰਸ਼ੋਧਨ ਕਰਨਾ ਪੈਂਦਾ ਹੈ। ਪਰਮਾਤਮਾ ਦਾ ਨਿਯਮ ਅਸੂਲ ਐਸਾ ਨਹੀਂ ਕਿ ਉਹਨੂੰ ਕੱਲ੍ਹ ਜਾ ਕੇ ਬਦਲਣਾ ਪਵੇ। ਉਹ ਪੂਰਨ ਹੈ, ਆਪਣੇ ਆਪ ਦੇ ਵਿੱਚ ਮੁਕੰਮਲ ਹੈ। ਇਸ ਵਾਸਤੇ ਅਕਾਲ ਪੁਰਖ ਦੇ ਨਿਯਮ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਹੁਕਮ ਕਹਿ ਦਿੱਤਾ। ਐਸਾ ਹੁਕਮ ਜਿਹਨੂੰ ਮੰਨਣਾ ਹੀ ਪੈਣਾ, ਭਾਵੇਂ ਤੂੰ ਰੋ ਕੇ ਮੰਨ ਤੇ ਭਾਵੇਂ ਤੂੰ ਹੱਸ ਕੇ ਮੰਨ, ਭਾਵੇਂ ਤੂੰ ਖੁਸ਼ੀ ਨਾਲ ਕਬੂਲ ਕਰ ਤੇ ਭਾਵੇਂ ਰੋਂਦਿਆਂ ਹੋਇਆਂ, ਰਹਿਣਾ ਤੂੰ ਹੁਕਮ ਦੇ ਚ। ਕੀ ਹੁਕਮ ਹੈ ਤੇ ਹੁਕਮ ਦੇ ਚ ਕੀ ਕੁਝ ਹੋ ਰਿਹਾ ਹੈ, ਪੰਕਤੀ ਚੇਤੇ ਰੱਖਣਾ, ਨਾਨਕ ਲਿਖਿਆ ਨਾਲ ਹੁਕਮ ਨਾਲ ਲਿਖਿਆ ਹੋਇਆ ਹੈ। ਕਿਸੇ ਕਿਤਾਬ ਵਿੱਚ ਪੜ੍ਹਨ ਦੀ ਲੋੜ ਨਹੀਂ, ਕਿਸੇ ਤੋਂ ਸਮਝਣ ਦੀ ਲੋੜ ਨਹੀਂ ਰੱਬ ਦਾ ਹੁਕਮ ਕੀ ਹੈ। ਮਹਾਰਾਜ ਕਹਿੰਦੇ ਨਾਲੇ ਲਿਖਿਆ ਹੋਇਆ ਹੈ। ਕਿੱਥੇ ਲਿਖਿਆ ਹੋਇਆ ਹੈ? ਹੁਕਮੀ ਹੋਵਨ ਆਕਾਰ, ਤੇਰੇ ਸਰੀਰ ਦੇ ਰੋਮ ਰੋਮ ਦੇ ਚ ਲਿਖਿਆ ਹੈ। ਆਕਾਰ ਉਸ ਦੀ ਹੁਕਮ ਦੇ ਮੁਤਾਬਕ ਬਣੇ ਨੇ। ਅਸੀਂ ਆਪਣਾ ਰੰਗ ਆਪਣੀ ਮਰਜ਼ੀ ਮੁਤਾਬਕ ਨਹੀਂ ਚੁਣਿਆ। ਆਪਣੇ ਦੰਦ, ਆਪਣਾ ਨਕਸ਼ ਨਿਗਾਰ, ਆਪਣਾ ਮੂੰਹ ਮੱਥਾ, ਇਹਦੇ 'ਚ ਸਾਡੀ ਕੋਈ ਚੋਣ ਹੀ ਨਹੀਂ ਹੈ। ਜਾਂ ਤੇ ਕੋਈ ਕਹਿ ਦੇਵੇ ਕਿ ਇਸ ਮੂੰਹ ਮੱਥੇ ਦੇ 'ਚ ਮੇਰੀ ਚੋਣ ਹੈ, ਮੈਂ ਆਪ ਚੁਣਿਆ। ਪਰਮਾਤਮਾ ਦੀ ਚੋਣ ਹੈ, ਉਸ ਦੀ ਦੇਣ ਹੈ। ਫਿਰ ਆਵਾਜ਼, ਸਰੀਰ ਦਾ ਆਕਾਰ, ਰੰਗ, ਰੂਪ, ਨਸਲ, ਇਹ ਹੁਕਮ ਹੈ। ਇਹ ਰੰਗ, ਰੂਪ, ਨਸਲ ਕਿਵੇਂ ਬਣਦੇ ਨੇ, ਇੱਕ ਵਿਧੀ ਹੈ, ਇੱਕ ਵਿਧਾਨ ਹੈ, ਉਸ ਨੂੰ ਤਬਦੀਲ ਨਹੀਂ ਕੀਤਾ ਜਾ ਸਕਦਾ। ਉਸ ਵਿਧੀ ਦੇ ਵਿੱਚ ਰਹਿ ਕੇ ਹੀ ਸਭ ਕੁਝ ਹੋ ਸਕਦਾ ਹੈ, ਉਸ ਤੋਂ ਉਲਟ ਨਹੀਂ। ਤੇ ਆਕਾਰ ਹੁਣ ਸਿਰਫ ਮਨੁੱਖਾਂ ਦੇ ਥੋੜ੍ਹੀ, ਪਸ਼ੂਆਂ ਦੇ, ਪੰਖੀਆਂ ਦੇ, ਕੀੜੇ ਮਕੌੜਿਆਂ ਦੇ, ਬਨਸਪਤੀ ਦੇ, ਫਿਰ ਵਗਦੇ ਹੋਏ ਦਰਿਆ ਨੇ, ਸਾਗਰ ਹੈ, ਜ਼ਮੀਨ ਹੈ, ਸੂਰਜ, ਚੰਦ, ਤਾਰੇ, ਗ੍ਰਹਿ ਨਛੱਤਰ, ਸਾਰਾ ਹੀ ਆਖਿਰ ਆਕਾਰ ਹੈ ਨਾ। ਆਕਾਰ ਦਾ ਮਤਲਬ ਜੋ ਦਿਖਾਈ ਦਿੰਦਾ ਆਕਾਰ ਹੈ। ਤੇ ਹੁਕਮੀ ਹੋਵਨ ਆਕਾਰ, ਸਮੂਹ ਆਕਾਰ ਉਸ ਦੇ ਹੁਕਮ ਦੇ ਵਿੱਚ ਬਣੇ ਨੇ। ਅਸੀਂ ਆਪਣੀ ਮਰਜ਼ੀ ਦੇ ਮੁਤਾਬਕ ਜੰਮੇ ਨਹੀਂ, ਤੇ ਕਹਿੰਦੇ ਨੇ ਮਰਜ਼ੀ ਦੇ ਮੁਤਾਬਕ ਤੂੰ ਮਰੇਗਾ ਵੀ ਨਹੀਂ, ਇਹਦੇ ਉੱਤੇ ਤੇਰੀ ਮਰਜ਼ੀ ਨਹੀਂ ਕੰਮ ਕਰਦੀ। ਹੁਕਮ ਜੋਰ ਨਾ ਜੀਵਨ ਮਰਨ ਨਾ ਜੋਰ, ਇਹਦੇ ਉੱਤੇ ਤੇਰਾ ਜ਼ੋਰ ਹੀ ਨਹੀਂ। ਤੂੰ ਆਪਣੀ ਮਰਜ਼ੀ ਦੇ ਮੁਤਾਬਕ ਜਨਮ ਨਹੀਂ ਲਿਆ, ਤੇ ਯਾਦ ਰੱਖ ਮਰਜ਼ੀ ਦੇ ਮੁਤਾਬਕ ਮਰ ਵੀ ਨਹੀਂ ਸਕੇਗਾ। ਤੇ ਜ਼ਿੰਦਗੀ ਦੀ ਇਤਨੀ ਵੱਡੀ ਘਟਨਾ ਜੇ ਸਾਡੇ ਹੱਥ 'ਚ ਨਹੀਂ ਹੁਕਮ, ਤਾਂ ਜਨਮ ਤੇ ਮਰਨ ਦੇ ਵਿਚਕਾਰ ਪਰਿਵਾਰ ਦੇ ਸੰਬੰਧ, ਦੁੱਖ ਸੁੱਖ ਦੇ ਸੰਬੰਧ, ਪ੍ਰਾਲਬਧ, ਇਹ ਵੀ ਸਭ ਹੁਕਮ ਹੈ। ਸੁਖੀ ਕੌਣ ਹੈ? ਜੋ ਉਸ ਹੁਕਮ ਨੂੰ ਮੰਨ ਲਵੇ, ਬਸ ਠੀਕ, ਜੈਸਾ ਰੰਗ, ਜੈਸਾ ਰੂਪ, ਜੈਸਾ ਆਕਾਰ, ਜੈਸਾ ਪਰਿਵਾਰ, ਜੈਸੀ ਪ੍ਰਾਲਬਧ ਕਬੂਲ, ਹੁਕਮ ਹੈ ਤੇਰਾ ਕਬੂਲ।
ਫਿਰ ਆਕਾਰ ਨੂੰ ਉਸ ਪਰਿਪੂਰਨ ਪ੍ਰਮਾਤਮਾ ਨੇ ਦੋ ਹਿੱਸਿਆਂ 'ਚ ਤਕਸੀਮ ਕੀਤਾ ਹੈ, ਨਰ ਤੇ ਮਦੀਨ। ਪਸ਼ੂ, ਪੰਖੀ, ਕੀੜੇ, ਮਕੌੜੇ, ਬਨਸਪਤੀ, ਇਹ ਦਰਖਤਾਂ ਦੇ ਵਿੱਚ ਵੀ ਨਰ ਤੇ ਮਦੀਨ ਨੇ। ਜਿਨ੍ਹਾਂ ਨੇ ਇਸ ਸੰਬੰਧ ਵਿੱਚ ਖੋਜ ਕੀਤੀ ਹੈ, ਜ਼ਰੂਰ ਪਤਾ ਹੋਣਾ ਹੈ। ਹਿੰਦੁਸਤਾਨ ਦੇ ਵਿੱਚ ਨਰ ਦਰਖਤ ਨੂੰ ਅੰਬ ਨਹੀਂ ਲੱਗਦੇ, ਫਲ ਨਹੀਂ ਲੱਗਦਾ। ਨਰ ਦਰਖਤ ਨੂੰ ਪਪੀਤਾ ਨਹੀਂ ਲੱਗਦਾ। ਜੇ ਨਾ ਲੱਗੇ ਵੱਡਾ ਹੋ ਕੇ ਤੇ ਕਹਿ ਦਿੰਦੇ ਨਰ ਹੈ। ਬਨਸਪਤੀ ਦੇ ਵਿੱਚ ਵੀ ਇਸ ਢੰਗ ਦੀ ਵੰਡ ਹੈ। ਔਰ ਇਸੇ ਤਰੀਕੇ ਨਾਲ ਮਨੁੱਖੀ ਦੁਨੀਆ ਨੂੰ ਵੀ ਉਸਨੇ ਦੋ ਹਿੱਸਿਆਂ 'ਚ ਤਕਸੀਮ ਕੀਤਾ ਹੁਕਮ, ਇਸਤਰੀ ਤੇ ਪੁਰਸ਼। ਤੋ ਜਿੱਥੇ ਰੰਗ, ਰੂਪ ਤੇ ਆਕਾਰ ਵੱਖ ਬਣਾ ਦਿੱਤਾ, ਪਰਮਾਤਮਾ ਨੇ ਇਸਤਰੀ ਤੇ ਪੁਰਸ਼ ਦੇ ਸੁਭਾਅ ਦੇ ਵਿੱਚ ਵੀ ਅੰਤਰਾ ਰੱਖਿਆ ਹੈ। ਇੰਨੀ ਮੈਂ ਅਰਜ਼ ਕਰਦੇ ਹਾਂ, ਲਾਜ਼ਮੀ ਅੰਤਰਾ ਹੈ। ਇੰਜ ਕਹਿਣਾ ਚਾਹੀਦਾ ਹੈ, ਪੁਰਸ਼ ਨੂੰ ਇਸਤਰੀ ਦੀ ਬਰਾਬਰੀ ਨਹੀਂ ਕਰਨੀ ਚਾਹੀਦੀ ਤੇ ਇਸਤਰੀ ਪੁਰਸ਼ ਦੀ ਬਰਾਬਰੀ ਨਾ ਕਰੇ। ਪਤਾ ਨਹੀਂ ਮੇਰੇ ਇਹਨਾਂ ਖਿਆਲਾਂ ਨੂੰ ਕਿਧਰੇ ਪਛੜਿਆ ਹੋਇਆ ਨਾ ਸਮਝ ਲੈਣਾ, ਕਿਉਂਕਿ ਸਾਰੀ ਦੁਨੀਆ ਦੇ ਚ ਲਹਿਰ ਚੱਲੀ ਹੈ ਵੀ ਇਸਤਰੀ ਪੁਰਸ਼ ਬਰਾਬਰ ਨੇ। ਔਰ ਇਸ ਦਾ ਜ਼ਿਕਰ ਕਿਧਰੇ ਗੁਰਮਤਿ ਦੇ ਚ ਵੀ ਆ ਜਾਂਦਾ ਤੇ ਲੋਕੀ ਆਪਣੇ ਢੰਗ ਨਾਲ ਇਸ ਦੀ ਵਿਆਖਿਆ ਕਰਦੇ ਨੇ ਕਿ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸਤਰੀ ਤੇ ਪੁਰਸ਼ ਨੂੰ ਬਰਾਬਰੀ ਦੇ ਦਿੱਤੀ ਹੈ, ਹੱਕਾਂ ਦੀ ਬਰਾਬਰੀ ਦੇ ਦਿੱਤੀ ਹੈ। ਲੇਕਿਨ ਇਸ ਦਾ ਇਹ ਮਤਲਬ ਨਹੀਂ ਕਿ ਹੁਣ ਕੋਈ ਪੁਰਸ਼ ਇਸਤਰੀ ਵਰਗਾ ਬਣੇ ਜਾਂ ਇਸਤਰੀ ਪੁਰਸ਼ ਵਰਗੀ ਬਣੇ। ਸੁਭਾਅ ਦੇ ਵਿੱਚ ਤੇ ਅੰਤਰ ਹੈ, ਆਕਾਰ ਦੇ ਵਿੱਚ ਅੰਤਰ ਹੈ, ਤੋ ਜੀਵਨ ਦੇ ਢੰਗ ਦੇ ਵਿੱਚ ਵੀ ਅੰਤਰ ਹੈ। ਕਹਿੰਦੇ ਨੇ ਪੁਰਸ਼ ਦੇ ਜੀਵਨ ਦਾ ਢੰਗ ਇਹ ਹੈ ਕਿ ਉਹ ਮਰਕਜ਼ ਮਸਤਕ ਨੂੰ ਮੰਨਦਾ ਹੈ, ਤੇ ਇਸਤਰੀ ਦੇ ਜੀਵਨ ਦਾ ਢੰਗ ਇਹ ਹੈ ਕਿ ਉਹ ਮਰਕਜ਼, ਕੇਂਦਰ, ਸੈਂਟਰ ਹਿਰਦੇ ਨੂੰ ਮੰਨਦੀ ਹੈ। ਸਾਡੇ ਦੇਸ਼ ਦੇ ਧਾਰਮਿਕ ਪੁਰਸ਼ਾਂ ਨੇ ਇਸ ਢੰਗ ਦੀ ਖੋਜ ਕੀਤੀ ਹੈ, ਚੂੰਕਿ ਹੁਕਮ ਕੀ ਹੈ ਤੇ ਹੁਕਮੀ ਹੋਵਨ ਆਕਾਰ, ਇਸ ਆਕਾਰ ਨੇ ਇਹ ਵਿਚਾਰ ਪੇਸ਼ ਕਰਨ ਤੇ ਮੈਨੂੰ ਮਜਬੂਰ ਕੀਤਾ ਹੈ, ਮੈਂ ਤੁਹਾਡੇ ਸਾਹਮਣੇ ਰੱਖਾਂ। ਪੁਰਸ਼ ਮਸਤਕ ਦੇ ਤਲ ਤੇ ਜੀਂਦਾ ਹੈ, ਇਸਤਰੀ ਹਿਰਦੇ ਦੇ ਤਲ ਤੇ ਜੀਂਦੀ ਹੈ। ਪਰ ਇਸ ਦਾ ਹੁਣ ਇਹ ਵੀ ਮਤਲਬ ਨਹੀਂ ਕਿ ਮਸਤਕ ਦੇ ਚ ਜੀਵਣਾ ਮਹਾਨ ਹੈ ਤੇ ਹਿਰਦੇ ਚ ਜੀਵਣਾ ਤੁੱਛ ਹੈ, ਐਸੀ ਕੋਈ ਗੱਲ ਨਹੀਂ। ਇਹਨਾਂ ਦੋਹਾਂ ਦੀ ਆਪਣੀ ਆਪਣੀ ਮਹਾਨਤਾ ਹੈ। ਹਿਰਦੇ ਵਿੱਚ ਹੁੰਦੇ ਨੇ ਭਾਵ, ਯਕੀਨ, ਸ਼ਰਧਾ, ਵਿਸ਼ਵਾਸ। ਮਸਤਕ ਦੇ ਚ ਆਉਂਦੇ ਨੇ ਵਿਚਾਰ।
ਵਿਚਾਰ ਜਿਤਨੇ ਜ਼ਿਆਦਾ ਹੋਣਗੇ, ਉਸ ਮਨੁੱਖ ਦੀ ਭੱਜ ਦੌੜ ਉਤਨੀ ਜ਼ਿਆਦਾ ਹੋਵੇਗੀ। ਤਾਂ ਮਨੁੱਖ ਬੜਾ ਭੱਜਿਆ, ਬਹੁਤ ਭੱਜਿਆ, ਪੁਰਸ਼ ਤੇ ਬਹੁਤ ਭੱਜਿਆ, ਚੰਦਰਮਾ ਤੇ ਪਹੁੰਚਿਆ, ਹੋਰ ਅੱਗੇ ਜਾਏਗਾ, ਇਹਨੂੰ ਚੈਨ ਨਹੀਂ ਜ਼ਮੀਨ ਦੇ 'ਚ ਤੇ ਘਰ ਦੇ 'ਚ। ਇਹ ਭੱਜੇਗਾ, ਦੌੜੇਗਾ, ਮਸਤਕ ਭਜਾਂਦਾ ਇਸ ਨੂੰ।